ਬੜਾ ਮਸ਼ਕੂਰ ਹਾਂ ਆਪਣੇ ਛੋਟੇ ਵੀਰ ਵਿਜਿੰਦਰ ਸਿੰਘਲਾ ਜੀ ਦਾ ਜਿਹੜੇ ਕਿ ਆਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ ਕਾਂਗਰਸ ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ ਬਲਕਿ ਸਾਰੇ ਕਾਂਗਰਸ ਕਾਡਰ ਨੇ ਬਹੁਤ ਮਜ਼ਬੂਤੀ ਨਾਲ ਤੁਸੀਂ ਦੇਖਿਆ ਸਾਡਾ ਰੋਡ ਸ਼ੋ ਜਿਹੜਾ ਸੀ ਉਹ 30 ਤਾਰੀਖ ਦਾ ਇੱਕ ਲਾ ਮਿਸਾਲ ਰੋਡ ਸ਼ੋ ਔਰ ਕਾਂਗਰਸ ਦੇ ਵਰਕਰਾਂ ਨੇ ਬਹੁਤ ਪੱਬਾਂ ਭਾਰ ਹੋ ਕੇ ਵੋਟ ਪਾਈ ਆ ਔਰ ਅੱਜ ਮੈਂ ਇੱਕ ਗੱਲ ਥੋੜੀ ਜੀ ਤੁਹਾਡੇ ਜ਼ਰੀਏ ਆਲਰੇਡੀ ਮੈਂ ਡੀਸੀ ਸੰਗਰੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਣ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ ਉਹਨਾਂ ਨੇ ਇੱਕ ਗੱਲ ਨਹੀਂਦੀ ਉਹਨਾਂ ਦੇ ਧਿਆਨ ਚ ਕਿ ਪਿੰਡਾਂ ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ ਤਾਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਇਸ ਕੰਪਲੇਨ ਤੋਂ ਇਲਾਵਾ ਪੋਲਿੰਗ ਸਮੂਥ ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਘਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਵਰਤਨ ਦੀ ਲਹਿਰ ਆ ਲੋਕਾਂ ਨੇ ਤਾਨਾਸ਼ਾਹੀ ਬਹੁਤ ਦੇਖ ਲਈ ਮੋਦੀ ਸਾਹਿਬ ਦੀ ਔਰ ਨਾ ਮੀਡੀਆ ਆਜ਼ਾਦ ਛੱਡਿਆ ਇਹਨਾਂ ਨੇ ਨਾ ਕੋਈ ਆਪੋਜੀਸ਼ਨ ਰਹਿਣ ਦਿੱਤੀ ਸਾਰੇ ਦੇਸ਼ ਵਿੱਚ ਆਪਣੇ ਵੱਲੋਂ ਟੋਟਲ اپੋਜੀਸ਼ਨ ਫ੍ਰੀ ਜਿਹੜਾ ਭਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਦਾ ਬੜਾ ਐਡਵਰਸ ਰਿਐਕਸ਼ਨ ਬੀਜੇਪੀ ਦੇ ਖਿਲਾਫ ਹੋ ਰਿਹਾ ਤਾਂ ਹੀ ਤੁਸੀਂ ਦੇਖਿਆ ਕਿ ਬਹੁਤ ਉੱਚੇ ਪੱਧਰ ਦੀ ਤੇ ਨੀਵੇਂ ਪੱਧਰ ਦੀ ਬਿਆਨ ਈਵਨ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਣੇ ਪਏ ਇੱਥੋਂ ਤੱਕ ਕਿ ਬਿਹਾਰ ਵਿੱਚ ਜਾ ਕੇ ਮੇਰੇ ਬਿਆਨ ਤੇ ਟਿੱਪਣੀ ਕਰਦੇ ਬਿਹਾਰੀਆਂ ਨੂੰ ਉਕਸਾਇਆ ਗਿਆ ਜਿਹੜਾ ਕਿ ਬਿਲਕੁਲ ਬੇਬੁਨਿਆਦ ਸੀਗਾ ਸੋ ਇੱਥੋਂ ਨਜ਼ਰ ਆ ਰਿਹਾ ਕਿ ਬੀਜੇਪੀ ਕਪਰਾਚਾ ਔਰ ਇੰਡੀਆ ਵਾਂਟਸ ਅ ਚੇਂਜ ਇੰਡੀਆ ਇਜ਼ ਅ ਵੈਰੀ ਪ੍ਰੋਗਰੈਸਿਵ ਕੰਟਰੀ largest democracy in the world they cannot uh, be tied down they cannot be like gagged down they cannot be intimidated aur jis tang de na bjp ne majoritarian politics khedi a aj secular forces di desh vich pakke taur te utte char tarikh nu jit ho gaya punjab de vich total safaya karange kyuki je modi tanashah hai ta bhagwant te kejriwal bhi kat nige inanne ohi hathkande apnaye ਓਪੋਜੀਸ਼ਨ ਨੂੰ ਡਰੋਨ ਧਮਕਾਉਣ ਦੇ ਪੁਲਿਸ ਦੇ ਥਰੂ ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ ਔਰ ਤੁਸੀਂ ਦੇਖਿਆ ਕਿ ਸਵਾਤੀ ਮਾਲੀਵਾਲ ਉਹ ਰੋਜ਼ ਰੋ ਰਹੀ ਆ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੈਬ ਆਫ ਦਾ ਸਾਥ ਦਿੱਤਾ ਜਾ ਰਿਹਾ ਬਦਮਾਸ਼ਾਂ ਦਾ ਗੁੰਡਿਆਂ ਦਾ ਸੋ ਇਹ ਪਾਰਟੀ ਜਿਹੜੀ ਆ ਇਹ ਆਪਣੇ ਅਸੂਲਾਂ ਤੋਂ ਭਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ ਚ ਇਹ ਆਮ ਨਹੀਂਗੇ ਹੁਣ ਇੱਕ ਖਾਸ ਖਾਸ ਆਦਮੀਆਂ ਦੀ ਪਾਰਟੀ ਆ ਇਸ ਲਈ ਪੰਜਾਬ ਦੇ ਵਿੱਚ ਵੀ 13 जीरो ਨਹੀਂ ਐਪ ਕੀ ਜ਼ੀਰੋ 13 ਵਾਸਤੇ ਭਗਵਾਨ ਤਿਆਰ ਰਹੇ WhatsApp ਬੋਲਦਾ ਜੀ ਕੀ ਕਹਿਣਾ ਚਾਹੋਗੇ WhatsApp ਮੇਰਾ WhatsApp ਦਾ ਜੀ 3 ਦਿਨ ਹੋ ਗਏ ਆ ਮੈਨੂੰ ਇਹਨਾਂ ਨੇ ਪੰਜਾਬ ਗਵਰਨਮੈਂਟ ਨੇ ਬਿਕੋਜ਼ ਮੇਰੇ WhatsApp ਤੇ ਬਹੁਤ ਵੱਡੇ ਪੱਧਰ ਤੇ ਰੀਚ ਇਨਫੋਰਮੇਸ਼ਨ ਸੀ ਆਊਟਰੀਚ ਸੀਗੀ ਇਹਨਾਂ ਨੇ ਸ਼ਿਕਾਇਤ ਕਰ ਕਰਕੇ ਬੰਦ ਕਰਾ ਹੁਣ ਮੈਂ ਕੋਈ ਵੀ ਹੋਰ ਰਜਿਸਟਰ ਕਰਦਾ ਨੰਬਰ ਫਰੋਮ ਮਾਈ ਟੈਲੀਫੋਨ ਉਹ ਵੀ ਨੰਬਰ ਅਲਾਉਡ ਨਹੀਂਗਾ ਪ੍ਰੋਬੇਬਲੀ ਮੇਰੀ ਆਈਡੀ ਕਨੈਕਟਡ ਆਈਕਲਾਉਡ ਦੀ ਸੋ ਇਸ ਲੈਵਲ ਤੱਕ ਚਲੇ ਗਏ ਨੇ ਇਹਨਾਂ ਨੇ ਬਹੁਤ ਟਵਿੱਟਰ ਅਕਾਊਂਟਸ ਬਹੁਤ سارے ਫੇਸਬੁੱਕ ਅਕਾਊਂਟਸ ਅ ਡਿਊਰਿੰਗ ਇਲੈਕਸ਼ਨ ਵੀ ਹਰ ਤਰ੍ਹਾਂ ਦੀ ਧਾਂਦਲੀ ਕਰਨ ਦੀ ਕੋਸ਼ਿਸ਼ ਕੀਤੀ ਮੈਂ ਪ੍ਰੋਮਿਸ ਕੀਤਾ ਸੀਗਾ ਭਗਵੰਤ ਨੂੰ ਕਿ ਤਕੜਾ ਹੋ ਕੇ ਤੰਤਰ ਦਾ ਮਿਸਯੂਜ਼ ਕਰ ਮੈਂ ਸ਼ਿਕਾਇਤ ਨਹੀਂ ਕਰੂੰ ਮੈਂ ਕੋਈ ਸ਼ਿਕਾਇਤ ਨਹੀਂ ਕੀਤੀ ਹਾਲਾਂਕਿ ਬਹੁਤ ਸਾਰੇ ਧੂਰੀ ਵਰਗੇ ਹਲਕਿਆਂ ਚ ਰਿਪੋਰਟਸ ਆਈਆਂ ਕਿ ਲਾਸਟ 48 ਘੰਟੇ 72 ਘੰਟਿਆਂ ਵਿੱਚ ਇੰਟਰਲੌਕ ਟਾਈਲਸ ਲੱਗਦੀਆਂ ਨੇ ਹੁਣ ਇਹਨਾਂ ਨੂੰ ਯਾਦ ਆਇਆ ਜਦੋਂ ਵੋਟ ਸਿਰ ਤੇ ਆ ਗਈ ਦੋ ਸਾਲ ਇਹਨਾਂ ਨੇ ਇੱਕ ਇੱਟ ਨਹੀਂ ਲਾਈ ਸੰਗਰੂਰ ਹਲਕੇ ਦੇ ਵਿੱਚ ਨੀ ਪੱਥਰਾਂ ਦੇ ਨੀ ਪੱਥਰ ਖੜੇ ਰਹਿ ਗਏ ਜਦ ਕੇ ਕਾਂਗਰਸ ਦਾ ਮਗਰਲਾ ਕਾਰਜਕਾਲ ਜਿਹੜਾ ਸੀਗਾ ਉਹਦੇ ਵਿੱਚ ਵਾਈਟ ਸਪਰੈਡ ਡਿਵੈਲਪਮੈਂਟ ਹੋਈ ਬਹੁਤ ਸਾਰਾ ਪਿੰਡਾਂ ਚ ਗਿਆ ਸ਼ਹਿਰਾਂ ਚ ਪੈਸਾ ਗਿਆ ਬਹੁਤ ਸਾਰੇ ਪ੍ਰੋਜੈਕਟ ਵੱਡੇ ਪੀਜੀਆਈ ਦਾ ਕਾਬਦਾਂ ਦਾ ਸੈਟਲਾਈਟ ਹਸਪੀਟਲ ਟਾਟਾ ਕੈਂਸਰ ਹਸਪੀਟਲ ਔਰ ਜਿਹੜਾ ਰੋਡ ਨੈਟਵਰਕ ਸੀ ਉਹਦਾ ਕਮਾਲ ਦਾ ਕ੍ਰੀਏਟ ਕੀਤਾ ਪਿਛਲੀ ਗਵਰਨਮੈਂਟ ਸਰਕਾਰ ਨੇ ਔਰ ਵਿਜENDER ਸਿੰਘਲਾ ਜੀ ਨੇ ਸੋ ਇਹਦਾ ਲੋਕਾਂ ਦੇ ਮਨ ਤੇ ਬਹੁਤ ਜ਼ਬਰਦਸਤ ਪ੍ਰਭਾਵ ਆ ਲੋਕੀ ਸ਼ਾਇਦ ਇਹਨਾਂ ਦੇ ਸਾਹਮਣੇ ਤਾਂ ਨਾਂ ਬੋਲਣ ਪਰ ਬਟਨ ਦਬਾ ਕੇ ਇਹਨਾਂ ਨੇ ਚੀਕਾਂ ਜਰੂਰ ਕਢਾਉਣ। ਆਨੰਦਪੁਰ ਦੇ ਪ੍ਰਤਾਪ ਨੇ ਅਸਤੀਫਾ ਮੰਗਿਆ ਜੀ ਭਗਵੰਤ ਮਾਨ ਦਾ। ਪੰਨ ਤੂਰੀ ਦੇ ਵਿੱਚ ਸ਼ਰਾਬ ਵੰਡੇ ਗਿਆ ਆਮ ਆਦਮੀ ਪਾਰਟੀ ਦੇ। ਕੱਲੀ ਸ਼ਰਾਬ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇੰਟਰਲੌਕ ਟਾਈਲਾਂ ਜਿਹੜੀ ਬਸਤੀ ਵਿੱਚ ਜਿੱਥੇ ਜੋ ਚਾਹੀਦਾ ਸੀਗਾ ਇਹਨਾਂ ਦਾ ਓਐਸਡੀ ਜਿਹੜਾ ਓਂਕਾਰ ਸਿੰਘ ਉਹ ਪਰਸਨਲੀ ਜਾ ਕੇ इवन ਇੱਥੋਂ ਤੱਕ ਕਿ ਚੀਫ ਮਿਨਿਸਟਰ ਦੀ ਘਰਵਾਲੀ ਉੱਥੇ ਤੁਰੇ ਫਿਰਦੀ ਜੀ ਦੁਗਣੀ ਪਿੰਡ 'ਚ ਸਾਡੇ ਸਰਪੰਚਾਂ ਨੂੰ ਪਟੇ ਪਾ ਪਾ ਕੇ ਉਹਨਾਂ ਨੂੰ ਤਰੋੜਿਆ ਮਰੋੜਿਆ ਗਿਆ ਵਾ ਪਰ ਮੈਂ ਸਮਝਦਾ ਕਿ ਜੋ ਮਰਜ਼ੀ ਕਰ ਲੈਣ ਅੱਜ ਜਿਹੜਾ ਨਤੀਜਾ ਆਵੇਗਾ 4 ਤਰੀਕ ਨੂੰ ਉਹ 100% ਦੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਵੇਗਾ